ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਆਪਾਂ ਜਿਹੜੇ ਚੱਲੇ ਆ ਘਰੋਂ ਮਿੱਤਰੋ ਕੰਮ ਨੂੰ, ਤੇ ਕੰਮ ਨੂੰ ਕਰ ਤਰੀਕ ਆ, ਕਿਉਂਕਿ ਆਪਾਂ 2 ਤਰੀਕ ਨੂੰ ਪਹੁੰਚਣਾ ਵਾ ਮੇਲੇ ਦੇ ਉੱਤੇ। ਅੱਜ ਕੰਮ ਵੀ ਆਪਾਂ ਫਾਈਨਲ ਕਰਨਾ ਵਾ ਹਰ ਹਾਲਤ ਸਾਰਾ ਜਿਹੜਾ ਆਪਣਾ ਰਹਿੰਦਾ ਵਾ। ਤੇ ਫਿਰ ਆਪਾਂ ਹੁਣ ਚੱਲੇ ਆ ਘਰੋਂ, ਜਿਹੜਾ ਤੁਰ ਪੈਣ ਲੱਗੇ, ਮੋਟਰਸਾਈਕਲ ਆਪਣਾ ਸਟਾਰਟ ਆ ਤੇ ਆਪਣੇ ਘਰੇ ਆਏ ਹੋਏ ਆ ਨੰਨੂ ਮੁੰਨੂ ਹੁਣੀ ਆ ਵਿਆ। ਨੰਨੂ ਆ ਸਾਡਾ ਤੇ ਇਹਨੇ ਵਿਗਾੜੇ ਜਿਹੜੇ ਜਵਾਕ ਨੰਨੂ ਤੋਂ ਹੀ ਵਿਗੜੇ ਆ। ਵੈਸੇ ਆਹ ਬੰਦਾ ਆਇਆ ਹੋਇਆ ਜਲੰਧਰ ਤੋਂ, ਇੱਕ ਉਹ ਵੇਖ ਲਓ ਟਪੂਸੀਆਂ ਮਾਰੀ ਜਾਂਦਾ ਜਿਹੜਾ, ਇਹ ਵੀ ਆਇਆ ਹੋਇਆ। ਤੇ ਨੰਨੂ, ਇਹ ਤੇਰੇ ਫਿਰ ਕੀ ਲੱਗਦੇ ਵੀਰੇ?
ਬੋਲ ਦੋ।
ਕਿ ਵੀਰੇ?
ਵੀਰੇ ਲੱਗਦੇ ਆ।
ਬਾਏ ਬਾਏ, ਸਤਿ ਸ੍ਰੀ ਅਕਾਲ। ਤੁਸੀਂ ਵੀ ਕਰੋ ਬਾਏ ਬਾਏ। ਕਰ ਦੋ, ਕਰ ਦੋ, ਕਰ ਦੋ, ਬਾਏ ਬਾਏ ਕਰੋ, ਬਾਏ ਬਾਏ। ਨਹੀਂ ਨਹੀਂ ਮਿੱਤਰੋ, ਇਹ ਜਲੰਧਰ ਵਾਲੇ ਆ। ਜਲੰਧਰ ਵਾਲੇ ਵੈਸੇ ਤਾਂ ਭਾਜੀ ਭਾਜੀ ਕਹਿੰਦੇ ਹੁੰਦੇ ਆ, ਪਰ ਇਹ ਨਾਮ ਲੈ ਕੇ ਬੁਲਾਉਂਦੇ ਆ ਗੱਭਰੂ। ਤੇ ਆਜੋ ਮਿਲਦੇ ਆ ਡਰੋਲੀ ਭਾਈ ਪਿੰਡ। ਲੈ ਵੀ ਮਿੱਤਰੋ, ਆਪਾਂ ਆ ਗਏ ਪੈਟਰੋਲ ਪੰਪ ਤੇ, ਤੇ ਪੰਪ ਤੋਂ ਪਾਉਣਾ ਵਾ ਆਪਾਂ ਤੇਲ ਆਪਣੇ ਰਾਂਝੇ ਦੇ ਵਿੱਚ। ਆਜੋ ਆਪਾਂ ਤੇਲ ਪਵਾ ਕੇ ਫਿਰ ਚੱਲਦੇ ਆ ਪਿੰਡ ਡਰੋਲੀ ਭਾਈ। ਆਜੋ।
ਲੈ, ਹੋ ਗਈ ਸ਼ੁਰੂ।
ਇਹ ਬੰਦੇ ਨੇ ਆਪਣੇ ਨਾਲ ਵਾਅਦਾ ਕੀਤਾ, ਕਹਿੰਦਾ ਮੈਂ ਨਵ੍ਹਾ ਦੂੰਗਾ ਤੁਹਾਨੂੰ ਪੈਟਰੋਲ ਦੇ ਨਾਲ।
ਚਲਾ ਨਵ੍ਹਾ।
ਬਾਈ ਵਡਭਾਗੀ ਬਣ ਜਾਣਾ। ਮੈਂ ਤਾਂ ਕਦੇ ਪਾਣੀ ਨਾਲ ਨਹੀਂ ਨਹਾਤਾ, ਸਹੀ ਪੁੱਛਦਾ। ਇਹ ਪੈਟਰੋਲ ਨਾਲ ਨਵ੍ਹਾਉਣ ਲੱਗਿਆ।
ਕਿੰਨੇ ਦਾ?
500
ਦਾ। ਪੱਤਰਕਾਰ।
ਦੱਸ।
ਚੱਲ ਨਾ ਡਰ ਗਿਆ।
ਚੱਲ।
ਲਓ ਜੀ, ਆਪਾਂ ਤੇਲ ਪਵਾ ਕੇ ਤੇ ਹੁਣ ਪਏ ਆਪਾਂ ਚੱਲ ਕਰਤੀ ਆ ਕੰਮ ਨੂੰ ਰਵਾਨਗੀ। ਆਜੋ ਮਿਲਦੇ ਆਪਾਂ ਕੰਮ। ਲਓ ਜੀ, ਆਪਾਂ ਡਰੋਲੀ ਭਾਈ ਚੱਲਦੇ ਪਏ ਆਂ ਤੇ ਡਰੋਲੀ ਭਾਈ ਜਿਹੜੀ ਕਾਰ ਸੇਵਾ ਲਈ ਕਿਉਂਕਿ ਉਹਦੇ ਵਿੱਚ ਡਰੋਲੀ ਭਾਈ ਗੁਰਦੁਆਰਾ ਬਹੁਤ ਸ਼ਾਨਦਾਰ, ਘੋੜੇ ਘਾੜੇ ਵਾਲੇ ਆ ਇੱਥੇ। ਤੇ ਇੱਥੇ ਮੇਲਾ ਚੱਲੀ ਜਾਂਦਾ ਪੂਰਾ ਤਕੜਾ ਬਾਈ, ਤੁਸੀਂ ਵੀ ਦੇਖ ਸਕਦੇ ਹੋ। ਤੇ ਬਹੁਤ ਪਵਿੱਤਰ ਧਰਤੀ ਆ। ਮੈਂ ਪਹਿਲਾਂ ਤੁਹਾਨੂੰ ਦੱਸਦਾ ਵੀ ਵੇਖ ਲਓ, ਤੇ ਇੱਥੋਂ ਲੱਗ ਗਿਆ ਹੁਣ ਜਿੱਥੋਂ ਦੱਦਾ ਹੋਰ ਨੂੰ ਆਪਾਂ ਜਾਂਦੇ ਆ, ਯਾਨੀ ਕਿ ਕਹਿਣ ਤੋਂ ਭਾਵ ਭੇਖੇ ਨੂੰ ਮੁੜਦੀ ਆ ਜਿੱਥੋਂ ਸੜਕ, ਇੱਥੋਂ ਚੱਲ ਕੇ ਤਾਂ ਸਿੱਧਾ ਲੰਮਾ ਅੱਗੇ ਧੁਰ ਤੀਕ ਵੇਖ ਆਉਣਾ ਤੁਹਾਨੂੰ ਮੈਂ। ਬਹੁਤ ਇਕੱਠ ਹੁੰਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਸਮਾਗਮ ਹੁੰਦੇ ਆ ਇੱਥੇ। ਸਮਾਗਮਾਂ ਦੇ ਵਿੱਚ ਬਹੁਤ ਮਤਲਬ ਸੰਗਤ ਆ ਜਿਹੜੀ ਪਹੁੰਚਦੀ ਆ, ਤੇ ਅੱਜ ਵੀ ਸਮਾਗਮ ਹੀ ਆ ਮੇਰੇ ਹਿਸਾਬ ਦੇ ਨਾਲ ਚੱਲੀ ਜਾਂਦੇ ਆ। ਆਹ ਦੇਖੋ, ਉੱਥੇ ਪਰਾਂ ਸਮਾਗਮ ਚੱਲੀ ਜਾਂਦੇ ਆ। ਆਹ ਵੈਨਾਂ ਜਿਹੜੀਆਂ ਦੇਖਦੀਆਂ ਪਈਆਂ ਤੁਹਾਨੂੰ ਹਨਾ, ਆਹ ਵੇਖ ਲਓ ਮਿੱਤਰੋ। ਚੱਲ ਹੁਣ ਵਿਖਾ। ਆਹ ਵੇਖ ਲਓ, ਆਹ ਸਾਰਾ ਵੇਖ ਸਕਦੇ ਹੋ ਤੁਸੀਂ ਟੀਕਾ ਜਿਹੜਾ। ਬਹੁਤ ਮੰਨ ਲਓ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪ੍ਰਵੇਸ਼ ਕਰਦੀ ਆ, ਪਹੁੰਚਦੀ ਆ ਸਮਾਗਮਾਂ ਦੇ ਵਿੱਚ। ਵੱਡਾ ਗੁਰਦੁਆਰਾ ਵਾ, ਇਤਿਹਾਸਕ ਜਗ੍ਹਾ ਵਾ, ਸ਼ਾਨਦਾਰ ਜਗ੍ਹਾ ਵਾ, ਕਿਉਂਕਿ ਇੱਕ ਤਾਂ ਇੱਥੇ ਜਦੋਂ ਕਿਤੇ ਤੁਸੀਂ ਆਓ ਤੇ ਜਿਹੜੇ ਇੱਥੋਂ ਮੰਨ ਲਓ ਮੁੱਖ ਸੇਵਾਦਾਰ ਆ ਡਰੋਲੀ ਭਾਈ ਗੁਰਦੁਆਰਾ ਸਾਹਿਬ ਦੇ, ਹੁਣ ਉਹਨਾਂ ਦੇ ਕੋਲੇ ਜੇ ਤੁਸੀਂ ਆਏ ਕਿਤੇ, ਤੁਹਾਨੂੰ ਮਿਲਣ ਨੂੰ ਜੀ ਕੀਤਾ, ਬਹੁਤ ਵਧੀਆ ਇਨਸਾਨ ਵੀ ਵਧੀਆ ਉਹਨਾਂ ਦੀ ਜਿਹੜੀ ਮੈਂ ਇੱਕ ਚੜਿੱਕ ਮੇਲੇ ਤੇ ਉੱਥੇ ਮਿਲਿਆ ਸੀਗਾ ਉਹਨਾਂ ਨੂੰ, ਤੇ ਸੇਵਾਦਾਰ ਵੀ ਸੇਵਾਦਾਰ ਬਹੁਤ ਮੰਨ ਲਾ ਤਨਦੇਹੀ ਦੇ ਨਾਲ ਨਿਭਾਉਂਦੇ ਆ ਤੇ ਪੂਰੀ ਜਿਹੜੀ ਸੇਵਾ ਚੱਲਦੀ ਆ ਇੱਥੇ ਕਹਿਣ ਤੋਂ ਭਾਵ ਇਹ। ਕੋਈ ਨਾ, ਲੈ ਵੀ ਮਿੱਤਰੋ, ਆ ਵੇਖ ਲਓ ਵੀ ਆ ਐਡਾ ਪੰਡਾਲ ਆ ਜਿਹੜਾ ਇਹ ਲੰਗਰ ਛਕਣ ਵਾਸਤੇ ਹੀ ਲੱਗਾ ਹੋਇਆ। ਇੰਨੀ ਗਿਣਤੀ ਦੇ ਵਿੱਚ ਤਾਂ ਲੰਗਰ ਤੇ ਬੈਠੀ ਹੋਈ ਆ ਸੰਗਤ, ਤੇ ਹੋਰ ਸੰਗਤ ਵੇਖੋ ਤੁਸੀਂ ਕਿੰਨੀ ਹੋਊਗੀ ਹਨਾ। ਬਹੁਤ ਮੰਨ ਲਾ ਵੀ ਲੱਖਾਂ ਦੇ ਹਿਸਾਬ ਦੇ ਨਾਲ ਸੰਗਤਾਂ ਦਾ ਜਿਹੜਾ ਇਕੱਠ ਆ, ਠਾਠਾਂ ਮਾਰਦਾ ਵਾ ਇੱਥੇ। ਵੱਡੀ ਗਿਣਤੀ ਦੇ ਵਿੱਚ ਸੇਵਾਦਾਰ, ਵੱਡੀ ਗਿਣਤੀ ਦੇ ਵਿੱਚ ਸੰਗਤ। ਔਰ ਡਰੋਲੀ ਭਾਈ ਇੱਕ ਪਵਿੱਤਰ ਪਿੰਡ ਕਹਿ ਸਕਦੇ ਆ, ਪਵਿੱਤਰ ਇਤਿਹਾਸਕ ਜਗ੍ਹਾ ਵਾ। ਤੇ ਡਰੋਲੀ ਭਾਈ ਅਗਲ ਪੂਰਬ 1 ਦਸੰਬਰ ਨੂੰ ਛੇਵੇਂ, ਇਹ ਹੈਗਾ ਇਤਿਹਾਸਕ ਸਥਾਨ ਬਾਬਾ ਛੇਵੀਂ, ਸੱਤਵੀਂ ਤੇ ਨੌਵੀਂ ਪਾਤਸ਼ਾਹੀ ਦਾ ਇਹ ਗੁਰਦੁਆਰਾ ਸਿਮਰਨ ਸਾਹਿਬ ਡਰੋਲੀ ਭਾਈ। ਆ ਇੱਥੋਂ ਗੁਰਦੁਆਰਾ ਸਾਹਿਬ ਨੂੰ ਚਲੇ ਜਾਂਦੇ ਆ, ਇੱਧਰ ਗੁਰਦੁਆਰਾ ਵੀ ਵਿਖਾ ਦਿਓ। ਚੱਲੀ ਜਾਂਦੇ ਆ, ਇਤਿਹਾਸਕ ਜਿਹੜੀਆਂ ਬਾਣੀਆਂ ਦਾ ਉਹ ਜਾਪ ਹੋਈ ਜਾਂਦਾ ਵਾ। ਵੀ ਮੰਨ ਲਾ ਇੱਥੇ ਛੇਵੀਂ, ਸੱਤਵੀਂ ਤੇ ਨੌਵੀਂ ਪਾਤਸ਼ਾਹੀ ਦੇ ਜਿਹੜਾ ਇੱਥੇ ਮੂਰਤੀ ਸੀਗੀ। ਤੁਸੀਂ ਦੇਖ ਸਕਦੇ ਹੋ ਮਿੱਤਰੋ, ਸਾਰਾ ਜਿਹੜਾ ਤੁਹਾਨੂੰ ਮੈਂ ਦਿਖਾਊਂਗਾ, ਕੋਸ਼ਿਸ਼ ਕਰੂੰਗਾ ਕੱਲਾ ਕੱਲਾ ਪਾਰਟ ਆ ਜਿਹੜਾ ਲਊਂਗਾ ਜਿੰਨਾ ਕੁ ਮੇਰੇ ਤੋਂ ਲਿਆ ਗਿਆ, ਕਿਉਂਕਿ ਸੰਗਤ ਕਾਫੀ ਗਿਣਤੀ ਦੇ ਵਿੱਚ ਆ, ਫਿਰ ਚੱਲਣਾ ਫਿਰਨਾ ਵੇਖਣ ਦੇ ਵਿੱਚ ਦਿੱਕਤ ਹਨਾ, ਕਿਉਂਕਿ ਆਪਾਂ ਇਹ ਆ ਗੱਲ ਵੀ ਸੰਗਤ ਨੂੰ ਵੇਖ ਕੇ ਵੀ ਬਣਾਉਣਾ ਵਲੋਗ, ਇਸ ਕਰਕੇ ਇਹ ਵੀ ਜ਼ਰੂਰੀ ਆ। ਬਸ ਇੱਥੋਂ ਜਿਹੜਾ ਡਰੋਲੀ ਭਾਈ ਪਿੰਡ ਦੇ ਵਿੱਚ ਆਪਾਂ ਜਾਣਾ ਵਾ, ਸਾਹਮਣੇ ਛੋਟੇ ਘਰੇ ਡਰੋਲੀ ਭਾਈ ਪਿੰਡ ਦੇ ਵਿੱਚ ਆਪਾਂ ਜਾਣਾ ਵਾ ਮਿੱਤਰੋ ਸਤਨਾਮ ਬਾਈ ਕੇ ਘਰੇ। ਇਹਨਾਂ ਦੇ ਕੋਲੇ ਆਈਆਂ ਹੋਈਆਂ ਵਾ ਮੱਝਾਂ। ਆਜੋ ਵੇਖਦੇ ਆ ਕਿਹੜੇ ਕਿਹੜੇ ਜਾਨਵਰ ਅੱਜ ਇਹਨਾਂ ਦੇ ਕੋਲੇ ਆ।
ਨੀਲੀ ਰਾਵੀ, ਨੀਲੀ ਰਾਵੀ, ਨੀਲੀ।
ਲੈ ਮਿੱਤਰੋ, ਆਪਾਂ ਪਹੁੰਚ ਗਏ ਡਰੋਲੀ ਭਾਈ ਪਿੰਡ ਦੇ ਵਿੱਚ ਸਤਨਾਮ ਬਾਈ ਕੇ ਘਰੇ ਇਸ ਟਾਈਮ। ਕੀ ਨਾਂ ਸੀ ਦੱਸੀ?
ਤਰਨਦੀਪ।
ਤਰਨਦੀਪ ਬਾਈ ਕੇ ਘਰ ਦੇ ਵਿੱਚ ਮਿੱਤਰੋ। ਤੇ ਵਪਾਰ ਦਾ ਕੰਮ ਆ ਬਾਈ ਹੁਣਾਂ ਦੇ ਕੋਲ। ਇਸ ਟਾਈਮ ਚਾਰ ਮੱਝਾਂ ਮੌਜੂਦ ਆ ਮਿੱਤਰੋ। ਤੇ ਚਾਰਾਂ ਮੱਝਾਂ ਦੇ ਵਿੱਚੋਂ ਆ ਪਹਿਲੇ ਨੰਬਰ ਤੇ ਨਾ ਜਿਹੜੀ ਬਾਈ ਬੱਲੂ ਵੰਨ ਦੀ ਮੈਂਹ ਆ, ਬੜੀ ਵੱਡੀ ਆ, ਹਜੇ 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ। ਤੇ ਮਿੱਤਰੋ 16 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੋਇਆ। ਕਹਿਣ ਤੋਂ ਭਾਵ ਇਹ ਆ ਵੀ PDFA ਲਈ ਜਿਹਨੇ ਦੁੱਧ ਚਵਾਉਣਾ ਹੋਵੇ ਨਾ, ਉਹਦੇ ਲਈ ਬਈ ਮਿੱਤਰੋ ਮੈਂਹ ਪੂਰੀ ਡਬਲ ਮੈਂਹ ਆ। ਤੇ ਇਹਦਾ ਰੇਟ ਆ ਜਿਹੜਾ ਉਹ ਬਾਈ ਹੁਣਾਂ ਨੇ ਕਰਨਾ ਕਿੰਨਾ ਤਰਨ ਬਾਈ?
3.5 ਲੱਖ।
3.5 ਲੱਖ ਰੁਪਈਆ ਬਾਈ। ਤੇ ਆ ਜਿਹੜੀ ਮਿੱਤਰੋ ਹੈਗੀ ਆ ਮੈਂਹ ਟੇਢੀ ਧਾਰੀ ਵਾਲੀ, ਤੇ ਇਹਦਾ ਰੇਟ ਹੈਗਾ ਬਾਈ ਜਿਹੜਾ ਬਾਈ ਹੁਣਾਂ ਨੇ ਕਰਨਾ ਕਿੰਨਾ ਬਾਈ?
82।
82,000 ਰੁਪਈਆ। ਤੇ ਦੁੱਧ ਬਾਈ?
ਦੁੱਧ ਪੱਕਾ 10 ਕਿਲੋ ਚੋਣ ਚੋਣ ਦਾ ਹੋਊਗਾ।
ਠੀਕ ਆ ਬਾਈ, ਠੀਕ ਆ, 10 ਕਿਲੋ ਚੋਣ ਵਾਲਾ ਹੈ। ਠੀਕ ਆ। ਤੇ ਜਿਹੜੀ ਬਾਈ ਪਰਲੀ ਮੈਂਹ ਆ 3 ਨੰਬਰ ਤੇ ਬਾਈ?
ਉਹ ਬਾਈ 10 ਕੁ ਦਿਨ ਲੈਂਦੀ ਆ।
ਹਾਂ।
ਉਹਦਾ ਮੁੱਲ ਬਾਈ 85,000।
ਤੇ 10 ਦਿਨ ਹਜੇ ਸੂਣ ਦੇ ਵਿੱਚ।
ਹਾਂ, 10 ਦਿਨ ਸੂਣ।
ਦੁੱਧ ਕਿੰਨਾ ਪਾ ਜੂਗੀ ਤਰਨ ਬਾਈ?
ਦੁੱਧ ਬਾਈ 10-11 ਕਿਲੋ ਇਹ ਦੇ ਦੂਗੀ।
ਠੀਕ ਆ ਬਾਈ। ਤੇ ਉਹ ਐਂਡ ਤੇ ਜਿਹੜੀ ਮੈਂਹ ਕਾਲੀ ਬਾਈ?
ਬਾਈ ਉਹ ਸ਼ਕਲੋਂ ਤਾਂ ਚੱਲ ਮੱਝ ਜਿਵੇਂ ਜੇਬ ਜੀ ਹੈਗੀ ਠੀਕ ਆ, ਪਰ ਮੱਝ ਦੁੱਧ 14 ਸੇਰੀ ਆ ਬਾਈ ਉਹ।
ਠੀਕ ਆ ਬਾਈ।
ਹਾਂ।
ਤੇ ਦਿਨ ਕਿੰਨੇ ਪਏ ਆ ਬਾਈ ਅਜੇ?
ਦਿਨ ਬਾਈ ਉਹਨੇ 4-5 ਦਿਨ ਕੱਢ ਜਾਣੇ।
ਠੀਕ ਆ, ਤੇ ਉਹਦਾ ਬਾਈ ਰੇਟ?
ਉਹ ਰੇਟ 85,000।
ਠੀਕ ਆ ਬਾਈ ਜੀ, ਠੀਕ ਆ ਜੀ। ਤੁਰੇ ਜਾਂਦੇ ਆ ਸਿੱਧੇ ਤੇ ਰਸਤੇ ਦੇ ਵਿੱਚ ਇੱਕ ਬਾਹਲੀ ਸੋਹਣੀ ਗੱਡੀ ਮਿਲ ਗਈ, ਕਹਿੰਦੇ ਡੋਲੀਆਂ ਵਾਸਤੇ ਹੁੰਦੀ ਆ ਹਨਾ, ਡੋਲੀਆਂ ਵਾਸਤੇ ਹੁੰਦੀ ਆ ਨਾ ਦੀਪੇ? ਹਾਂ, ਇਹਨੂੰ ਕੀ ਕਹਿ ਦਿੰਦੇ ਨੇ, ਕੀ ਨਾਂ ਇਹਦਾ ਬਾਈ?
ਨਾਂ ਨਹੀਂ ਪਤਾ।
ਹੈਂ?
ਨਾਂ ਨਹੀਂ ਪਤਾ ਬਾਈ।
ਨਾਂ ਨੀ।
ਤੁਹਾਨੂੰ ਪਤਾ ਹੀ ਆ ਬਾਈ ਤੁਹਾਨੂੰ। ਤੇ ਆਹ ਆ ਗਿਆ ਬਾਈ, ਇਹ ਕੀ ਆ ਜਿਹੜੀ ਚੀਜ਼ ਹੈ?
ਫਨ is land, fun is land.
ਖਾਣੀ ਦੇ ਲੈਣ ਨਾਲੇ ਸਿਨੇਮਾ ਆ ਗਿਆ ਹਨਾ, ਆ ਨਾਲ ਹੀ ਸਿਨੇਮਾ ਆ, ਫਿਲਮਾਂ ਚੱਲੀ ਜਾਂਦੀਆਂ ਹੈ।
ਨਾਲ
ਆਪਾਂ ਚੱਲੇ ਤਲਵੰਡੀ ਭਾਈ ਪਾਰ ਕਰਕੇ ਸਰਾਂ ਵਾਲੀ ਅਮਨੇ ਬਾਈ ਦੇ ਕੋਲੇ। ਲਓ ਜੀ, ਆਪਾਂ ਆ ਗਏ ਸਰਾਂ ਵਾਲੀ ਪਿੰਡ ਦੇ ਵਿੱਚ ਤੇ ਅਮਨੇ ਬਾਈ ਦੇ ਕੋਲੇ ਦੋ ਜਾਨਵਰ ਕਵਰ ਕਰਨੇ ਆ ਬਾਈ ਦੇ ਆਪਾਂ ਮਿੱਤਰੋ। ਤੇ ਆ M29 ਦੀ ਝੋਟੀ ਆ ਬਾਈ ਦੀ। ਕਿੰਨੇ ਦਿਨ ਬਾਕੀ ਆ ਅਮਨੇ ਬਾਈ ਇਹਦੇ?
ਬਾਈ ਤੂੰ ਉਵੇਂ ਮੰਨ ਲਓ ਵੱਧ ਤੋਂ ਵੱਧ ਦੋ ਲੈ ਜੇ, ਤਿੰਨ ਲੈ ਜੇ, ਤਿਆਰ ਹੀ ਹੈ ਦਿਨ ਪੂਰੇ ਆ।
ਹੂੰ, ਤਿਆਰ। ਦੁੱਧ ਚੰਗਾ ਪਾ ਜੂਗੀ ਅਮਨੇ ਬਾਈ, ਸ਼ਕੀਨੀ ਸਕੂਨੀ ਬੜੀ ਝੋਟੀ ਦੇ।
ਦੁੱਧ ਪਾ ਜੂਗੀ ਦੁੱਧ ਬਾਈ 12 13 ਕਿਲੋ ਇਹਦਾ ਬਾਈ ਤਾਂ ਮੰਨ ਲਓ ਸਵਾ ਦੀ ਦੇ ਦਾਂਗੇ, 1.30 ਰੇਟ ਹੈ ਜੀ।
ਹਾਂ ਅਮਨੇ ਬਾਈ, ਇਹਦਾ ਰੇਟ ਫਿਰ ਝੋਟੀ ਦਾ? 1,25,000 ਦੀ ਦੇ ਦਿਆਂਗੇ ਆਪਾਂ, ਮਾਣ ਤਾਨ ਹੋਰ ਕਰ ਦਿਆਂਗੇ ਮੌਕੇ ਤੇ।
ਹਾਂਜੀ ਹਾਂ, ਕਰ ਦਾਂਗੇ, ਕੋਈ ਗੱਲ ਨਹੀਂ, ਥੋੜਾ ਬਹੁਤਾ।
ਠੀਕ ਆ। ਤੇ ਆ ਜਿਹੜੀ 2 ਨੰਬਰ ਤੇ ਮੈਂਹ ਸਵਾਲ ਆ ਮਿੱਤਰੋ, ਤੀਜਾ ਚੌਥਾ ਸੂਆ, ਦੁੱਧ ਬਾਈ ਇਹਦੇ ਥੱਲੇ ਮਗਰ ਇਹਦੇ ਕੱਟਾ, 15 16 ਦਿਨਾਂ ਦਾ ਸੂਆ ਹਨਾ।
ਇਹ 13 ਕਿਲੋ ਦੁੱਧ ਆ ਬਾਈ ਤੋਂ ਐਨ ਤੋਲਮਾ ਕੱਟਾ ਕੱਟਾ, ਹਾਂ, 15 16 ਦਿਨਾਂ ਦਾ।
ਇਹਦਾ ਰੇਟ ਬਾਈ
ਇਹਦਾ ਰੇਟ 90,000 ਰੁਪਏ।
ਮਾਣ ਤਾਨ ਖੁੱਲਾ ਕਰ ਦਿਆਂ।
ਕਰ ਦੇ ਕਰ
ਠੀਕ ਆ ਬਾਈ। ਇਹ ਬਾਈ ਮਤਲਬ ਬਾਈ ਅਮਨੇ ਦੇ ਕੋਲੇ ਜਾਨਵਰ ਸੀਗੇ। ਹੁਣ ਆਪਾਂ ਚੱਲਦੇ ਆ ਬਾਈ ਇਹ ਤੋਂ ਬਾਅਦ ਕਲਾਸ ਪਿੰਡ ਦੇ ਵਿੱਚ ਜੱਗੇ ਬਾਈ ਦੇ ਘਰੇ। ਲੈ ਵੀ ਆਪਾਂ ਚੱਲੇ ਹੁਣ ਦੂਜੀ ਵੀਡੀਓ ਬਣਾਉਣੀ ਆ ਇੱਥੇ ਜਿਹੜੀ ਆਪਾਂ ਬਾਈਆਂ ਦੀ, ਤੇ ਦੂਜੀ ਵੀਡੀਓ ਫਿਲਮਾ ਕੇ ਆਪਾਂ ਆਉਣੇ ਆ। ਉਹ ਗਾਂ ਆ ਬਾਹਲੀ ਚੰਗੀ ਬਾਈ ਦੱਸਦਾ, ਜਿਹੜੀ ਆਪਾਂ ਦੂਜੀ ਫਿਲਮਾਉਣੀ ਯਾਰ। ਉਹ ਚੱਲਦੇ ਆ, ਵੇਖਦੇ ਆ ਕਿਹੜੀ ਗਾਂ। ਲੈ ਮਿੱਤਰੋ, ਆਪਾਂ ਪਹੁੰਚ ਗਏ ਕਲਾਸ ਪਿੰਡ ਦੇ ਵਿੱਚ ਜੱਗੇ ਬਾਈ ਦੇ ਘਰੇ, ਤੇ ਜੱਗੇ ਬਾਈ ਦੇ ਘਰੋਂ ਕੀਤੇ ਜਾਨਵਰ ਆਪਾਂ ਚਾਰ ਕਵਰ। ਤੇ ਆਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਆ ਨਾ ਮਿੱਤਰੋ, 6 ਥਣੀ ਆ। ਮੁੱਲ ਤਾਂ ਇਹਦਾ 65,000 ਕੀਤਾ ਸੀ ਵੀਰੇ ਨੇ, ਪਰ ਦੇਣ ਲੈਣ ਵਾਲੀ ਗੱਲ ਕੀਤੀ ਆ ਬਾਈ 62,000 ਦੀ। ਤੇ 6 ਥਣ ਤੇ 6 ਹੀ ਚੱਲਦੇ ਆ, ਸਿੰਗ ਸੁੰਗ ਬੜਾ ਸੋਹਣਾ। ਤੇ ਆਹ ਇੱਕ ਗਾਂ ਇਹਦੇ ਥੱਲੇ ਬਾਈ 14-15 ਕਿਲੋ ਬੋਲਾ ਹੀ ਆ, ਵੱਛੀ ਇਹਦੇ ਮਗਰ ਆ। ਤੇ ਇਹਦਾ ਰੇਟ ਕੀਤਾ ਬਾਈ ਨੇ 55,000 ਰੁਪਏ। ਦੂਜਾ ਸੂਈ ਸੂਈ ਹੈ ਨਾ ਬਾਈ?
ਹਾਂਜੀ।
ਹਾਂ। ਤੇ ਆਹ ਇੱਕ ਮੈਂਹ ਆ ਬਾਈ, ਇਹਦੇ ਥੱਲੇ ਦੁੱਧ ਹੈਗਾ 9-10 ਕਿਲੋ, ਕੱਟਾ ਇਹਦੇ ਮਗਰ ਆ, ਤੇ ਰੇਟ ਹੈਗਾ ਇਹਦਾ 65,000 ਰੁਪਈਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਆਹ ਝੋਟੀ ਦੇ ਥੱਲੇ ਦੁੱਧ ਤਾਂ 14 ਕਿਲੋ ਚੋ ਕੇ ਲਿਆਂਦਾ ਸੀ, ਪਰ ਹੁਣ 12.5 ਕਿਲੋ ਤਿਆਰ ਆ, ਮਹੀਨੇ ਦੀ ਸੂਈ ਆ ਤੇ ਲੇਵੇ ਭਾਂਡੇ ਵਾਲੀ ਝੋਟੀ ਆ ਵੀ ਮਿੱਤਰੋ, ਪੂਰੀ ਦੁੱਧ ਦਾਦੋ ਵੀ ਖਰੀ ਆ। ਇਹਦਾ ਰੇਟ ਹੈਗਾ ਜਿਹੜਾ ਪਿਆ 85,000 ਬਾਈ, 85,000 ਰੁਪਈਆ।
ਹਾਂਜੀ।
ਇਹ ਚਾਰ ਜਾਨਵਰ ਬਾਈ ਦੇ ਕਵਰ ਕੀਤੇ ਆ ਮਿੱਤਰੋ। ਤੇ ਚਲੋ ਆਜੋ ਹੁਣ ਆਪਾਂ ਚੱਲਦੇ ਆ ਜਿਹੜਾ ਅਗਲੇ ਪਿੰਡ ਦੇ ਵਿੱਚ ਉੱਥੇ ਜਾ ਕੇ। ਲਓ ਜੀ, ਆਪਾਂ ਤੁਰ ਪਏ ਆ ਕਲਾਸ ਪਿੰਡ ਤੋਂ, ਜੱਗੇ ਦੀ ਵੀਡੀਓ ਬਣਾ ਲਈ ਆ ਤੇ ਹੁਣ ਆਪਾਂ ਜਾਣਾ ਵਾ ਗੋਲੇ ਵਾਲੇ। ਗੋਲੇ ਵਾਲੇ ਆਏ ਆ ਵੀ ਆਪਾਂ ਨੂੰ ਇੱਥੋਂ ਰਸਤਾ ਸੌਖਾ ਹੀ ਜਾਣਾ ਆਪਾਂ, ਬਾਹਲਾ ਔਖਾ ਰਸਤਾ ਨਹੀਂਗਾ ਕਲਾਸ ਤੋਂ ਬਾਈ। ਕਲਾਸ ਤੋਂ ਜਾ ਵੜਨਾ ਆਪਾਂ ਪਹਿਲੂਆਣਾ, ਤੇ ਪਹਿਲੂਆਣੇ ਨੂੰ ਇੱਥੋਂ ਰਾਹ ਜਾਂਦਾ ਵਾ ਕੱਚਾ। ਪਹਿਲੂਆਣੇ ਆਪਾਂ ਜਾ ਵੜਨਾ ਗੋਲੇ ਵਾਲੇ, ਸਿੱਧਾ ਸੌਖਾ ਰਾਹ ਜਾਣਾ ਵਾ। ਤੇ ਆ ਅੱਗੋਂ ਜਾ ਕੇ ਆਪਾਂ ਇੱਥੋਂ ਤੁਹਾਨੂੰ ਦੱਸਦਾ ਮੈਂ ਕਿਹੜਾ ਕੱਚਾ ਰਾਹ ਜਾਂਦਾ। ਉਵੇਂ ਆਪਾਂ ਨੂੰ ਉੱਤੋਂ ਦੀ ਵਲ ਬਹੁਤ ਪੈ ਜਾਊਗਾ ਜੇ ਆਪਾਂ ਉੱਤੋਂ ਦੀ ਜਾਂਦੇ ਹਾਂ ਤਾਂ। ਤੇ ਰਾਹ ਆ ਜਿਹੜਾ ਇੱਥੋਂ ਮੁੜ ਪੈਣਾ ਆਪਾਂ ਆ ਸਿੱਧਾ, ਇਹ ਜਾ ਵੜਨਾ ਮਿੱਤਰੋ ਪਹਿਲੂਆਣੇ। ਆ ਜਾਓ ਜਾਂਦੇ ਆ ਗੋਲੇ ਵਾਲੇ, ਮਿਲਦੇ ਆ। ਲੈ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਗੋਲੇ ਵਾਲੇ ਪਿੰਡ ਦੇ ਵਿੱਚ, ਤੇ ਗੋਲੇ ਵਾਲੇ ਪਿੰਡ ਦੇ ਵਿੱਚੋਂ ਬਿੱਟੇ ਬਾਈ ਦੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ। ਵਾਟਰ ਵਰਕਸ ਦੀ ਟੈਂਕੀ ਦੇ ਕੋਲੇ ਬਾਈ ਦਾ ਘਰ ਆ। ਤਿੰਨ ਜਾਨਵਰ ਸੀ ਬਾਈ ਦੇ ਕੋਲੇ ਆ। ਜਿਹੜੀ ਘੋਨੀ ਮੈਂਹ ਆ, ਸੁਬਾਹ ਹੀ ਸੂਈ ਆ ਤਾਜੀ, ਜੇਰ ਵਗੈਰਾ ਨੇ ਡੰਨ ਪਾਤੀ ਆ, ਮਗਰ ਪੂਰਾ ਕੱਟਾ ਵਾ, ਲੇਵੇ ਭਾਂਡੇ ਵਾਲੋ ਪੂਰੀ ਜ਼ਬਰਦਸਤ ਆ। ਇਹਦਾ ਰੇਟ ਜਿਹੜਾ ਕੀਤਾ ਬਾਈ ਨੇ 1,10,000 ਰੁਪਈਆ, ਤੇ ਬਾਈ ਇੱਕ ਪੰਜ ਦੀਆਂ ਦਾ ਲੱਖ ਦੀ ਝਾਕ ਕਰਦਾ ਵਾ। ਤੇ 2 ਨੰਬਰ ਤੇ ਜਿਹੜੀ ਮਿੱਤਰੋ ਗਾਂ ਵਾ ਕਾਲੀ ਸੂਣ ਵਾਲੀ, 10 ਦਿਨਾਂ ਦੀ ਕੱਚੀ ਆ, 25-26 ਕਿਲੋ ਦੁੱਧ ਇਹਨੇ ਪਹਿਲਾਂ ਭਾਂਡੇ ਦੇ ਵਿੱਚ ਪਾਇਆ ਹੋਇਆ, ਤੇ ਲੇਵੇ ਲੂਵੇ ਦੀ ਬੜੀ ਜ਼ਬਰਦਸਤ ਤਿਆਰ ਕਰੂਗੀ। ਹਜੇ 10 ਦਿਨਾਂ ਦੀ ਕੱਚੀ ਪਲੀ ਸਮੀ, ਦਾ ਰੇਟ 90,000 ਆ। ਜਰਸੀ ਵੈੜ ਪੰਜਾਬ ਵਾਲੀ ਟੌਪ ਕਲਾਸ ਮਿੱਤਰੋ, ਇਹ ਤਾਜੀ ਸੂਈ ਆ, ਸੁਬਾਹ ਜੇਰ ਇਹਨੇ ਡੰਨ ਪਾਈ ਕੋਈ ਹੋਈ ਆ। ਇਹਦੇ ਥੱਲੋਂ 4-5 ਕਿਲੋ ਬੌਲਾ ਕੱਢਿਆ ਵੀ ਹੋਇਆ, ਮਗਰ ਇਹਦੇ ਵੱਛੀ ਆ, ਤੇ ਇਹਦਾ ਰੇਟ 80,000। ਲੈ ਮਿੱਤਰੋ, ਬਾਈ ਬਿੱਟੇ ਦੀ ਵੀਡੀਓ ਕਵਰ ਕਰਨ ਤੋਂ ਬਾਅਦ ਆਪਾਂ ਗੋਲੇ ਵਾਲੇ ਦੇ ਵਿੱਚ ਇੱਕ ਹੋਰ ਵੀਡੀਓ ਕਵਰ ਕਰਨੀ ਸੀ ਗੁਰਵਿੰਦਰ ਬਾਈ ਦੇ ਘਰੋਂ, ਉਹ ਵੀ ਵੀਡੀਓ ਕਵਰ ਕਰ ਲਈ ਆ। ਮੈਂਹ ਪੂਰੀ ਟੌਪ ਕਲਾਸ ਐਨ ਓਕੇ ਦੀ ਰਿਪੋਰਟ, 20 ਲੀਟਰ ਦੁੱਧ ਬਾਈ ਨੇ ਮੈਂਹ ਦੇ ਥੱਲੋਂ ਚੋਇਆ ਹੋਇਆ। ਚੌਥਾ ਸੂਆ ਇਹਨੇ ਸੂਣਾ ਵਾ ਤੇ ਨਵਾਬ ਦੇ ਸੀਮਨ ਤੋਂ ਬਾਈ ਨੇ ਕਰਾਤੀ ਆ ਗੱਬਣ। ਤੇ ਮਿੱਤਰੋ 24, 25, 22, 23 ਕਿਲੋ ਦੁੱਧ ਤਾਂ ਖੁੱਲਾ ਡੁੱਲਾ ਦੇਣਾ ਵੀ ਬਣਦਾ, ਪਰ ਤੁਸੀਂ 20 ਮੰਨ ਕੇ ਲੈ ਲਿਓ। ਬਾਈਆਂ ਦਾ ਵੀ ਭਾਵੇਂ ਦੀ ਕੋਈ ਚੋ ਕੇ ਲੈ ਜਾਵੇ, ਸੌਦਾ ਕਰ ਲਵੇ, ਆਪਾਂ ਚਵਾ ਕੇ ਵੀ ਦੇ ਦਿਆਂਗੇ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਬਰਗਾੜੀ ਦੇ ਨਾਲ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਉੱਥੇ ਪਹੁੰਚਦੇ ਆ। ਆਓ ਕਰਦੇ ਆ ਗੱਲਬਾਤ ਉੱਥੇ। ਲੈ ਵੀ ਮਿੱਤਰੋ, ਆਪਾਂ ਤੁਰ ਪਏ ਆ ਗੋਲੇ ਵਾਲੇ ਤੋਂ ਵੀਡੀਓ ਕਵਰ ਕਰਕੇ, ਤੇ ਹੁਣ ਆਪਾਂ ਜਾਣਾ ਬੁਰਜ ਜਵਾਹਰ ਸਿੰਘ ਵਾਲੇ, ਤੇ ਆਜੋ ਚੱਲਦੇ ਆ ਉੱਥੇ ਜਾ ਕੇ ਵੀਡੀਓ ਕੀ ਜਾਨਵਰ ਆ ਭਾਈ ਦੇ ਕੋਲ। ਲਓ ਮਿੱਤਰੋ, ਜਦੋਂ ਆਪਾਂ ਗੋਲੇ ਵਾਲੇ ਤੋਂ ਫਰੀਦਕੋਟ ਨੂੰ ਜਾਂਦੇ ਆ ਨਾ, ਤੇ ਪਿਪਲੀ ਦੇ ਕੋਲੇ ਐਕਸੀਡੈਂਟ ਹੋਇਆ ਰਾਤ ਬਹੁਤ ਭਿਆਨਕ। ਤੇ ਜਿਹੜੀ ਅਲਟੋ ਗੱਡੀ ਆ, ਇਹ ਟਰੱਕ ਦੇ ਨਾਲ ਟਕਰਾਈ ਆ। ਪਰਲੇ ਪਾਸੇ ਰਕਸ਼ਾ ਵਾ, ਰਕਸ਼ੇ ਨੂੰ ਗੱਡੀ ਕ੍ਰਾਸ ਕਰਦੀ ਸੀ, ਟਰੱਕ ਵਾਲਾ ਫੇਟ ਮਾਰ ਕੇ ਇਹਨਾਂ ਨੂੰ ਭੱਜ ਗਿਆ ਬਾਈ ਕਹਿੰਦੇ। ਤੇ ਟਰੱਕ ਵਾਲੇ ਦਾ ਕੋਈ ਅਤਾ ਪਤਾ ਨਹੀਂ। ਇਹ ਗੱਡੀ ਆ ਜਿਹੜੀ, ਇਹ ਗੱਡੀ ਢੀਂਡਸਿਆਂ ਦੀ ਨਾ ਬਈ ਦੱਸਦੇ, ਢੀਂਡਸਿਆਂ ਦੀ ਦੱਸਦੇ ਆ। ਤੇ ਜਿਹਦਾ ਜਿਹੜਾ ਬੱਚਾ ਸੀਗਾ ਛੋਟਾ ਜਿਹਾ ਇਹਦੇ ਵਿੱਚ, ਉਹਦੇ ਕਹਿੰਦੇ 7 ਮਹੀਨੇ ਕੁ ਦਾ ਬੱਚਾ ਸੀ, ਉਹਦੇ ਵਾਹਵਾ ਵਾ। ਬਾਕੀ ਪ੍ਰਮਾਤਮਾ ਅੱਗੇ ਦੁਆ ਕਰਿਓ ਕਿ ਜਲਦੀ ਠੀਕ ਹੋਣ, ਕਿਸੇ ਦਾ ਵੀ ਪਰਿਵਾਰ ਦਾ ਨੁਕਸਾਨ ਨਾ ਹੋਵੇ, ਤੇ ਹੌਲੀ ਚਲਾਇਆ ਕਰੋ ਆਪੋ ਆਪਣੇ ਸਾਧਨਾਂ ਨੂੰ ਬਾਈ। ਆਜੋ ਅੱਗੇ ਚੱਲਦੇ ਹਾਂ। ਲੈ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਵੀਡੀਓ ਤੇ ਕਵਰ ਕੀਤੀ ਆ ਦੋ ਗਾਵਾਂ ਦੀ। ਦੋਵਾਂ ਗਾਵਾਂ ਦੇ ਵਿੱਚੋਂ ਪਹਿਲੇ ਨੰਬਰ ਵਾਲੀ ਗਾਂ ਆ ਜਿਹੜੀ 20-22 ਕਿਲੋ ਵਾਲੀ, ਦੂਜਾ ਸੂਆ ਵੈੜ ਆ, 4 ਦਿਨ ਬਾਕੀ ਆ ਸੂਣ ਦੇ ਵਿੱਚ। ਲੇਵਾ ਲੂਵਾ ਪੂਰਾ ਜ਼ਬਰਦਸਤ ਤਿਆਰ ਕੀਤਾ ਹੋਇਆ। ਇਹਦੀ ਡਿਮਾਂਡ ਵੀਰ ਹੁਣਾਂ ਨੇ 64,000 ਰੁਪਏ ਕੀਤੀ ਆ। ਤੇ ਜਿਹੜੀ 2 ਨੰਬਰ ਤੇ ਗਾਂ ਆ ਮਿੱਤਰੋ, ਉਹਦਾ ਹਫਤਾ ਬਾਕੀ ਆ ਸੂਣ ਦੇ ਵਿੱਚ, 17-18 ਕਿਲੋ ਦੁੱਧ ਦਾ ਪੀਕ ਲੈਵਲ ਰਿਕਾਰਡ ਆ, ਤੇ ਇਹਦਾ ਰੇਟ 52,000 ਆ। ਜੋੜਾ ਖਰੀਦਣ ਤੇ ਬਾਈ ਹੁਣਾਂ ਨੇ ਖੁੱਲਾ ਮਾਣ ਤਾਣ ਕੀਤਾ। ਆਜੋ ਹੁਣ ਚੱਲਦੇ ਆਪਾਂ ਅਗਲੇ ਪਿੰਡ।